ਵੇਰਕੇ ਦੇ ਗੁਰੂ ਨਾਨਕ ਨਗਰ ਆਬਾਦੀ ਵਿਖੇ ਮੱਸਿਆ ਦੇ ਪਵਿੱਤਰ ਦਿਹਾੜੇ ਦੇ ਸਬੰਧ ਵਿੱਚ ਮਹੀਨਾਵਾਰੀ ਲੰਗਰ ਦਾ ਆਯੋਜਨ ਮੁਹੱਲਾ ਸੁਧਾਰ ਕਮੇਟੀ ਦੇ ਪ੍ਰਧਾਨ ਸਰਦਾਰ ਬਲਜੀਤ ਸਿੰਘ ਪਦਮ ਦੀ ਅਗਵਾਈ ਹੇਠ ਅਤੇ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਕੀਤਾ ਜਾਂਦਾ ਹੈ ਅਤੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਇਹ ਬਹੁਤ ਹੀ ਪਵਿੱਤਰ ਧਰਤੀ ਹੈ ਜਿੱਥੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਪਏ ਸਨ ਅਤੇ ਕਿਸੇ ਵੀ ਜਾਤ ਧਰਮ ਦਾ ਵਿਚਾਰ ਨਹੀਂ ਹੈ ਅਤੇ ਸਭ ਸੇਵਾਦਾਰਾਂ ਨੇ ਮਿਲ ਕੇ ਸੇਵਾ ਕੀਤੀ। ਇਸ ਮੌਕੇ ਸਮੂਹ ਸੇਵਾਦਾਰਾਂ ਨੇ ਲੰਗਰ ਦੀ ਸੇਵਾ ਵੀ ਨਿਭਾਈ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਜੋ ਚੱਲ ਰਿਹਾ ਹੈ, ਸੰਜੋ- ਅਹ ਸਾਧ ਸੰਗਤ ਦੇ ਸਹਿਯੋਗ ਨਾਲ ਚੱਲ ਰਿਹਾ ਹੈ। ਪੈਂਤੀ ਸਾਲ ਤੋਂ ਇਹ ਲੰਗਰ ਚੱਲ ਰਿਹਾ ਬਹੁਤ ਹੀ ਵਧੀਆ ਤਰੀਕੇ ਨਾਲ ਅਤੇ ਇਹਦੇ ਵਿੱਚ ਪੂਰੇ ਇਲਾਕੇ ਦੀ ਸੰਗਤ ਦਾ ਸਹਿਯੋਗ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਲੰਗਰ ਕਿਸ ਸਬੰਧ ਚ ਲਗਾਇਆ ਜਾ ਰਿਹਾ ਹੈ?
ਮੱਸਿਆ ਦੇ ਹਰ ਮੱਸਿਆ ਦੇ ਮੱਸਿਆ ਪੈਂਤੀ ਸਾਲ ਤੋਂ ਲੰਗਰ ਚੱਲ ਰਿਹਾ ਜੀ, ਮੱਸਿਆ ਦੇ ਸੰਬੰਧ ਵਿੱਚ ਹੈ ਜੀ।
ਇੱਕ ਮੈਸੇਜ ਤੁਸੀਂ ਪਬਲਿਕ ਨੂੰ ਆਪਣੇ ਵੱਲੋਂ।
ਇਹ ਮਤਲਬ ਲੰਗਰ ਹੈ ਜੀ, ਆਪਾਂ ਪੈਂਤੀ ਸਾਲ ਤੋਂ ਲਗਾ ਰਹੇ ਹਾਂ। ਇਹ ਸੰਗਤ ਦੇ ਸਹਿਯੋਗ ਨਾਲ ਚੱਲ ਰਿਹਾ ਹੈ ਅਤੇ ਜੋ ਵੀ ਲੋੜਵੰਦ ਇੱਥੇ ਪ੍ਰਸ਼ਾਦਾ ਪਾਣੀ ਛਕਦੇ ਨੇ, ਬਹੁਤ ਆਨੰਦ ਮਾਣਦੇ ਆ ਜੀ। ਇਹਦੇ ਵਿੱਚ ਕੋਈ ਜਾਤ ਪਾਤ, ਕੋਈ ਪਾਰਟੀ ਨਹੀਂ ਹੈ, ਪਾਰਟੀ ਤੋਂ ਉੱਪਰ ਸਾਰੇ ਕੰਮ ਚੱਲ ਰਹੇ ਅਤੇ ਬੜੇ ਹੀ ਸਹਿਯੋਗ ਨਾਲ ਚੱਲ ਰਹੇ। ਸੇਵਾਦਾਰ ਆਪਣੀ ਸੇਵਾ ਖੂਬ ਨਿਭਾ ਰਹੇ ਨੇ, ਬਹੁਤ ਇਮਾਨਦਾਰੀ ਨਾਲ ਕੰਮ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਦਰਜੀਤ ਸਿੰਘ ਆਪਣੇ ਰਾਮਨਗਰ, ਗੁਰੂ ਨਾਨਕ, ਪੰਜ ਚਾਰ ਲਾਗੇ ਆਬਾਦੀਆਂ ਹੈਗੇ ਆ। ਇਹਨਾਂ ਦੇ ਵਿੱਚ ਰਲ ਮਿਲ ਕੇ ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕਾਰੋਬਾਰ ਚੱਲਦਾ ਹੈ। ਇੱਥੇ ਲੰਗਰ ਦੀ ਕਿਸੇ ਟੋਟ ਨਹੀਂ ਆਉਂਦੀ। ਜੋ ਕੁਝ ਹੈ ਗੁਰੂ ਦੀ ਕਿਰਪਾ ਨੇ ਸਭ ਕੁਝ ਹੋਣ ਡਿਆ। ਅਸੀਂ ਕੁਝ ਨਹੀਂ ਕਰਦੇ, ਸਿਰਫ ਗੁਰੂ ਕਰਨ ਡਿਆ। ਪਬਲਿਕ ਵੇਖੋ ਜੀ, ਅਸੀਂ ਇਹਨਾਂ ਦੇ ਸਹਿਯੋਗ ਨੇ ਸਾਰਾ ਸਾਰਾ ਕਾਰੋਬਾਰ ਚਲਾ ਰਹੇ ਹਾਂ। ਕਿਤੇ ਸਾਡੀ ਹਸਤੀ ਨਹੀਂ ਕਿ ਗੁਰੂ ਤੋਂ ਬਗੈਰ ਅਸੀਂ ਕੋਈ ਕੰਮ ਕਰਦੇ। ਅਸੀਂ ਗੁਰੂ ਦਾ ਨਾਮ ਪਹਿਲਾਂ ਲੈ ਕੇ ਅਤੇ ਫੇਰ ਹੀ ਕੋਈ ਕੰਮ ਕਰਦੇ ਨੇ। ਨਹੀਂ,
ਲੰਗਰ ਦੇ ਵਿੱਚ ਕੀ ਬਣਾਇਆ ਜਾ ਰਿਹਾ ਅੱਜ?
ਲੰਗਰ ਦੇ ਵਿੱਚ ਅੱਜ ਰਾਜਮਾ, ਪ੍ਰਸ਼ਾਦ, ਆਪਣੇ ਚੌਲ ਬਣਾਏ ਅਤੇ ਆਪਣਾ ਸਲਾਦ।
ਬੇਨਤੀ ਕੀਤੀ ਜਾਂਦੀ ਹੈ ਕਿ ਗੁਰੂ ਨਾਨਕ ਨਗਰ ਵੇਰਕਾ ਆਬਾਦੀ ਦੇ ਸਹਿਯੋਗ ਦੇ ਨਾਲ ਹਰ ਮੱਸਿਆ ਦੇ ਲੰਗਰ ਲੱਗਦਾ ਤੇ ਹਰ ਸੰਗਤ ਨੂੰ ਬੜੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਸਹਿਯੋਗ ਦਿਆ ਕਰੋ।
ਪੈਂਤੀ ਸਾਲ ਤੋਂ ਲੱਗ।
ਇਹ ਕਿਹੜੇ ਇਲਾਕੇ 'ਚ ਲਗਾਇਆ ਜਾ ਰਿਹਾ?
ਗੁਰੂ ਨਾਨਕ ਨਗਰ ਵੇਰਕਾ।
ਗੁਰੂ ਨਾਨਕ ਨਗਰ, ਰਾਮਨਗਰ, ਇਹ ਚਾਰ ਪੰਜ ਲੱਖ।